ਮੋਟਰਸਾਈਕਲ ਤੇ ਸਵਾਰ ਤਿੰਨ ਲੋਕਾਂ ਦਾ ਐਕਸੀਡੈਂਟ ਹੋਇਆ ਹੈ। ਹਾਦਸਾ Fazilka ਫਿਰੋਜ਼ਪੁਰ ਨੈਸ਼ਨਲ ਹਾਈਵੇ ਤੇ ਪਿੰਡ ਬਹਿ ਖਾਸ ਸਕੂਲ ਦੇ ਨੇੜੇ ਵਾਪਰਿਆ ਹੈ। ਇਸ ਹਾਦਸੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ। ਪਰਿਵਾਰ ਮੁਤਾਬਕ ਅੱਗੇ ਤੂੜੀ ਦੀ ਟਰਾਲੀ ਜਾ ਰਹੀ ਸੀ, ਅਚਾਨਕ ਅੱਖਾਂ 'ਚ ਤੂੜੀ ਪੈਣ ਕਾਰਨ ਇਹ ਹਾਦਸਾ ਹੋ ਗਿਆ। ਨਤੀਜਾ ਇੱਕ ਵਿਅਕਤੀ ਦੀ ਮੌਤ ਹੋ ਗਈ ਅਤੇ ਬਾਕੀ ਦੋ ਗੰਭੀਰ ਜ਼ਖਮੀ ਹੋਏ ਨੇ। ਉਧਰ ਪੁਲਿਸ ਮੁਤਾਬਕ ਉਹ ਮਾਮਲੇ ਦੀ ਜਾਂਚ ਕਰ ਰਹੇ ਨੇ।
ਇਹ ਗਏ ਆ ਜੀ ਆਪਣੇ ਪਿੰਡ ਕਿਹੜਾ ਤਾਂ ਪਿੰਡ ਤਰੋਬੜੀ ਗਏ ਆ ਜੀ, ਪੈਸੇ ਦੇਣੇ ਸੀ ਉੱਥੇ। ਉੱਥੋਂ ਰਾਤ ਨੂੰ ਆ ਰਹੇ ਸੀ ਪੌਣੇ ਗਿਆਰਾਂ ਵਜੇ ਐਕਸੀਡੈਂਟ ਹੋ ਗਿਆ। ਤੂੜੀ ਵਾਲੀ ਟਰਾਲੀ ਅੱਗੇ ਜਾ ਰਹੀ ਸੀ, ਉਹਦੇ ਅੱਖਾਂ ਵਿੱਚ ਗੱਟਾ ਪੈਣ ਕਾਰਨ ਨਿਗ੍ਹਾ ਨਹੀਂ ਆਈ, ਟਰਾਲੀ ਦੇ ਵਿੱਚ ਵੱਜ ਗਈ।
ਤੂੜੀ ਨਾਲ ਭਰੀ ਹੋਈ ਸੀ ਟਰਾਲੀ?
ਹਾਂਜੀ, ਤੂੜੀ ਨਾਲ।
ਓਵਰਲੋਡ ਸੀ ਟਰਾਲੀ?
ਹਾਂਜੀ, ਓਵਰਲੋਡ ਸੀ ਜੀ।
ਕਿੱਥੇ ਕਰਕੇ ਹੋਇਆ ਇਹ?
ਇਹ ਹੈਗਾ ਜੀ ਆਪਣੇ ਬੈ- ਬਾਈਕਾਂ ਵਾਲੇ ਚੌਂਕ ਤੇ ਹੀ ਹੋਇਆ ਜੀ।
Fazilka ਫਿਰੋਜ਼ਪੁਰ ਰੋਡ ਤੇ?
ਹਾਂਜੀ, ਫਿਰੋਜ਼ਪੁਰ ਰੋਡ ਤੇ।
ਇਹ ਕਿੰਨੇ ਜਣੇ ਸੀ ਮੋਟਰਸਾਈਕਲ ਤੇ?
ਤਿੰਨ ਜਣੇ ਸਰ।
ਤੇ ਡੈਥ ਕਿੰਨੇ ਦੀ ਹੋਈ ਹੈ?
ਇੱਕ ਦੀ ਹੋਈ ਆ ਜੀ, ਸੰਦੀਪ।
ਇਹ ਤੇ ਬਾਕੀ ਦੋ ਕੌਣ ਸੀਗੇ?
ਉਹ ਨਾਲ ਬੇਲੀ ਦੋਸਤ ਆ ਜੀ ਇਹਦੇ, ਮੇਜਰ ਸਿੰਘ, ਗੋਰਾ ਸਿੰਘ ਤੇ ਇਹਦੇ ਸੰਦੀਪ ਸਿੰਘ ਦੀ ਡੈਥ ਹੋ ਗਈ ਜੀ।
ਮੇਜਰ ਸਿੰਘ।
ਇਹ ਤਿੰਨੋਂ ਇੱਕੋ ਪਿੰਡ ਦੇ ਸੀ?
ਇੱਕੇ ਪਿੰਡ ਦੇ ਨਹੀਂ ਜੀ, ਦੋ ਪੇ- ਇੱਕੇ ਪਿੰਡ ਦੇ ਆ ਤੇ ਇੱਕ ਤਰੋਬੜੀ ਦਾ ਜੀ।
ਇੱਕ ਮਤਲਬ ਦੋ ਦੋਸਤ ਸੀਗੇ ਨਾਲ?
ਹਾਂਜੀ।
ਸਿੰਘ ਦਾ ਲੜਕਾ ਹੈ ਜੀ ਸੰਦੀਪ ਸਿੰਘ, ਤੇ ਨਾਲ ਹੈਗਾ ਮੇਜਰ ਸਿੰਘ, ਉਹ ਵੀ ਸਰਜੀਤ ਸਿੰਘ ਦਾ ਲੜਕਾ ਜੀ। ਇਹਨਾਂ ਦੇ ਸ਼ਾਮ ਨੂੰ ਪੈਸੇ ਦੇਣ ਗਏ ਸੀ ਤਰੋਬੜੀ ਪਿੰਡ, ਤੇ ਉਹ ਤੇ ਸਹੀ ਸਲਾਮਤ ਚਲੇ ਗਏ ਤੇ ਰਾਤ ਨੂੰ ਸਾਢੇ ਦਸ ਪੌਣੇ ਗਿਆਰਾਂ ਵਜੇ ਦਾ ਟਾਈਮ ਸੀ, ਵਾਪਸ ਆ ਰਹੇ ਸੀ। ਤੂੜੀ ਵਾਲੀ ਟਰਾਲੀ ਲੋਡਿੰਗ ਸੀਗੀ ਤੇ ਉਹ ਆ ਰਹੀ ਤੋਂ ਉਹਦੀ ਧੂੜ ਮਿੱਟੀ ਪੈਣ ਦੇ ਕਾਰਨ ਉਹਨੂੰ ਵਿਖਾਲੀ ਨਹੀਂ ਆਈ, ਅੱਖਾਂ 'ਚ ਜਦ ਤੂੜੀ ਪਈ ਤਾਂ ਤੇ ਚਾਣ ਚੱਕ ਬਸ ਟਰਾਲੀ ਦੇ ਵਿੱਚ ਆ ਵੱਜੇ ਤੇ ਮੌਕੇ ਤੇ ਆਪਣੇ ਅਮ, ਕੀ ਨਾਮ ਸੰਦੀਪ ਸਿੰਘ ਦੀ ਮੌਤ ਹੋ ਗਈ ਜੀ, ਤੇ ਮੇਜਰ ਸਿੰਘ ਨੂੰ ਰੈਫਰ ਕਰਤਾ ਪ- ਆਪਣੇ ਫਰੀਦਕੋਟ, ਤੇ ਉਹ ਵੀ ਬਹੁਤ ਲਾਚਾਰ ਹੀ ਹੈਗਾ। ਦੂਸਰਾ ਤੀਸਰਾ ਮੁੰਡਾ ਹੈਗਾ ਜਿਹੜਾ, ਉਹਦੇ ਲੱਤਾਂ ਤੇ ਪਤਾਲੂ ਤੋਂ ਉਹਦੇ ਸੱਟਾਂ ਲੱਗ ਗਈਆਂ, ਸਿਰ ਤੇ ਵੀ, ਉਹ ਦਾਖਲ ਪਿਆ ਜੀ ਇੱਥੇ ਆਪਣੇ Fazilka ਦੇ ਵਿੱਚ ਹਸਪਤਾਲ।
ਇਹ ਵਾਕਿਆ ਜੀ ਰਾਤ ਤਰੋਬੜੀ ਪਿੰਡ ਲਾਧੂਕਾ ਤੋਂ Fazilka ਨੂੰ ਆ ਰਹੇ ਸੀ ਜੀ, ਤਿੰਨ ਮੁੰਡੇ ਸੀ ਇਹ। ਇਹਦਾ ਬੈਕ ਖਾਸ ਦੇ ਕੋਲ ਸਕੂਲ ਦੇ ਕੋਲ ਐਕਸੀਡੈਂਟ ਹੋਇਆ ਜੀ ਜੇ ਅਣਪਛਾਤੇ ਨਾਲ।
ਕਿਸ ਤਰ੍ਹਾਂ ਹੋਇਆ, ਕੁਝ ਪਤਾ ਲੱਗਿਆ ਜੀ?
ਨਹੀਂ, ਕੋਈ ਪਤਾ ਨਹੀਂ ਇਹਦੇ ਲੱਗਾ ਜੀ। ਪਰਿਵਾਰ ਨੇ ਅਣਪਛਾਤੇ ਵਹੀਕਲ ਨਾਲ ਹੋਇਆ ਜੀ। ਪਰਿਵਾਰ ਨੇ ਮੁਕੱਦਮਾ ਦਰਜ ਕਰਾਤਾ, ਗੁਰ ਗੁਰਪ੍ਰੀਤ ਦੇ ਬਿਆਨਾਂ ਤੇ ਮੁਕੱਦਮਾ ਦਰਜ ਹੋ ਗਿਆ ਜੀ ਛਾਤੇ ਵਹੀਕਲ ਤੇ ਜੀ। ਧਾਰਾ ਤਿੰਨ ਸੌ ਚਾਰ ਜੀ, ਦੋ ਸੌ ਉਨਾਸੀ, ਤਿੰਨ ਸੌ ਸੈਂਤੀ ਆਈ ਪੀ ਸੀ। ਇਹ ਮਰਨ ਵਾਲਾ ਸੰਦੀਪ ਸਿੰਘ ਹੈ ਜੀ, ਛੋ- ਛੋਟੀ ਓੜੀਆਂ ਤੋਂ ਜੀ।
ਦੱਸਿਆ ਕਿੰਨੀ ਕੁ ਉਮਰ ਸੀ ਸਰ?
ਇਹਦੀ ਕਰੀਬ ਵੀਹ ਸਾਲ।
ਨਹੀਂ, ਇਹ ਜਿਵੇਂ ਦੱਸ ਰਹੇ ਆ ਪਰਿਵਾਰ ਵਾਲੇ ਕਿ ਕੋਈ ਤੂੜੀ ਦਾ ਕੋਈ ਟਰਾਲੀ ਸੀ ਤੇ ਉਹ
ਨਹੀਂ ਨਹੀਂ, ਇਹ ਇਸ ਤਰ੍ਹਾਂ ਦਾ ਨਹੀਂ ਜੀ ਕੋਈ। ਅਜੇ ਹੁਣ ਤਫਤੀਸ਼ ਕਰਾਂਗੇ, ਕਿੰਨੇ ਦਿਨਾਂ ਵਿੱਚ ਜੀ ਪਤਾ ਲੱਗ ਜੂਗਾ ਜੀ।
ਉਹ ਤਫਤੀਸ਼ ਤੋਂ ਬਾਅਦ ਜਿਹੜਾ।
ਹਾਂਜੀ, ਤਫਤੀਸ਼ ਤੋਂ ਬਾਅਦ ਪਤਾ ਲੱਗੂਗਾ।